ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਗੱਲਬਾਤ ਆਪਾਂ ਕਰਨੀ ਹੈ ਕਿਸਾਨ ਵੀਰੋ ਕਣਕ ਦੇ ਬਾਰੇ। ਕਣਕ ਦੀ ਫਸਲ ਆ ਜਿਹੜੀ ਉਹ ਨਸਾਰਾ ਉਹਦਾ ਸ਼ੁਰੂ ਹੋ ਗਿਆ ਅਤੇ ਕੁਝ ਥਾਵਾਂ ਦੇ ਉੱਤੇ ਗੋਹ ਦੇ ਵਿੱਚ ਕਿਸਾਨ ਵੀਰ ਸਪਰੇਅ ਕਰ ਰਹੇ ਆ, ਜੋ ਵੀ ਸਿਫਾਰਸ਼ ਨੇ NPK ਵਗੈਰਾ ਦੀਆਂ ਸਪਰੇਆਂ, ਜ਼ਰੂਰਤ ਅਨੁਸਾਰ ਉੱਲੀ ਨਾਸ਼ਕ। ਉਹਦੇ ਵਿੱਚ ਇੱਕ ਸਵਾਲ ਜਿਹੜਾ ਆਉਂਦਾ ਕਈ ਥਾਵਾਂ ਦੇ ਉੱਤੇ ਸਿੱਟੇ ਜਿਹੜੇ ਵਿੰਗੇ ਟੇਢੇ, ਡੀਫਾਰਮਡ ਈਅਰਿੰਗ ਆਪਾਂ ਕਹਿ ਦਿੰਦੇ ਹਾਂ ਕਿ ਸਿੱਟੇ ਆ ਉਹ ਪੂਰਾ ਸਾਈਜ਼ ਨਹੀਂ ਬਣਦਾ, ਵਿੰਗੇ ਟੇਢੇ ਨਿਕਲਦੇ ਆ, ਕਈ ਵਾਰ ਵਿੱਚ ਫਸ ਜਾਂਦੇ ਆ ਪੱਤਿਆਂ ਦੇ, ਮਤਲਬ ਜਿਹੜਾ ਝੰਡਾ ਪੱਤਾ ਉਹ ਭੂਕ ਵਰਗਾ ਹੋ ਜਾਂਦਾ, ਵਿੱਚ ਉਹ ਸਿੱਟਾ ਮਸਾਂ ਨਿਕਲਦਾ ਬਾਹਰ ਜਾਂ ਵਿੱਚ ਹੀ ਫਸ ਜਾਂਦਾ ਮਤਲਬ ਜਾਂ ਦਾਤੀ ਵਾਂਗੂ ਨਿਕਲਦੇ ਆ। ਤਾਂ ਉਹਦੇ ਬਾਰੇ ਗੱਲਬਾਤ ਕਰਾਂਗੇ ਤਿੰਨ ਮੁੱਖ ਕਾਰਨਾਂ ਬਾਰੇ ਅਤੇ ਉਹਦੇ ਆਪਾਂ ਰੋਕਥਾਮ ਕਿਸ ਤਰ੍ਹਾਂ ਕਰ ਸਕਦੇ, ਕਿਉਂਕਿ ਪਹਿਲਾਂ ਆਪਾਂ ਨੂੰ ਕੁਝ ਨੁਕਤੇ ਧਿਆਨ 'ਚ ਰੱਖਣੇ ਚਾਹੀਦੇ ਆ ਕਿ ਇਸ ਤਰ੍ਹਾਂ ਦੀ ਸਮੱਸਿਆ ਨਾ ਆਵੇ ਜਾਂ ਆਪਾਂ ਨੂੰ ਇਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਸੋ ਵੱਧ ਤੋਂ ਵੱਧ ਕਿਸਾਨ ਵੀਰਾਂ ਨੇ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕਰਿਓ ਕਿ ਤੁਹਾਨੂੰ ਇਹ ਪਹਿਲਾਂ ਹੀ ਪਤਾ ਹੋਵੇ ਤਾਂ ਫਿਰ ਆਪਣਾ ਜਿਹੜਾ ਹੈਗਾ, ਕਿਉਂਕਿ ਜੇ ਸਿੱਟਾ ਵਿੰਗਾ ਟੇਢਾ ਨਿਕਲੂ, ਸਾਈਜ਼ ਪੂਰਾ ਨਾ ਨਿਕਲੂ, ਦਾਣਿਆਂ ਦੀ ਪੂਰੀ ਡਿਵੈਲਪਮੈਂਟ ਨਹੀਂ ਹੋਣੀ, ਉਹਦਾ ਵੀ ਝਾੜ 'ਤੇ ਸਿੱਧਾ ਅਸਰ ਪੈਂਦਾ ਅਤੇ ਆਪਾਂ ਨੂੰ ਜਿਹੜਾ ਹੈਗਾ ਉਹ ਮੌਕੇ 'ਤੇ ਫਿਰ ਉਹਦਾ ਜਿਹੜਾ ਹੈਗਾ ਕਈ ਵਾਰ ਇਲਾਜ ਕਰਨਾ ਉਹ ਔਖਾ ਹੋ ਜਾਂਦਾ। ਤਾਂ ਪਹਿਲਾ ਜਿਹੜਾ ਮੈਂ ਕਾਰਨ ਗੱਲ ਕਰਾਂ, ਦੋ ਤਿੰਨ ਕਾਰਨ ਨੇ, ਤਾਂ ਉਹਦੇ ਵਿੱਚੋਂ ਪਹਿਲਾ ਮੁੱਖ ਕਾਰਨ ਹੈ 2,4-D ਦੀ ਬੇਵਕਤ ਸਪਰੇਅ ਆਪਾਂ ਜਿਹੜੀ ਕਰਦੇ ਹਾਂ। ਮੈਂ ਪਹਿਲਾਂ ਵੀ ਇਹਦੇ ਬਾਰੇ ਕਿਸਾਨ ਵੀਰੋ ਗੱਲਾਂ ਕੀਤੀਆਂ ਕਿ ਵਾਰ-ਵਾਰ ਮੈਂ ਇਹ ਬੜੇ ਜ਼ੋਰ ਨਾਲ ਕਹਿੰਦਾ ਰਿਹਾ ਕਿ ਨਵੰਬਰ 'ਚ ਬੀਜੀ ਕਣਕ ਆ ਜਿਹੜੀ ਉਹ 'ਚ 35 ਤੋਂ 40 ਦਿਨ ਜਾਂ ਹੱਦ 45 ਦਿਨ ਇਹ ਤੱਕ 2,4-D ਦੀ ਸਪਰੇਅ ਹੋ ਜਾਣੀ ਚਾਹੀਦੀ ਹੈ। ਅਤੇ ਜਿਹੜੀ ਅੱਧ ਦਸੰਬਰ 'ਚ ਬੀਜੀ ਕਣਕ, ਅੱਧ ਦਸੰਬਰ ਦੇ ਨੇੜੇ ਤੇੜ, ਮਤਲਬ ਦਸੰਬਰ ਦੇ ਵਿੱਚ ਆਪਾਂ ਕਹਿ ਲਈਏ, ਉਹਦੇ ਵਿੱਚ 55 ਦਿਨ ਤੱਕ, ਬਿਜਾਈ ਤੋਂ 45 ਤੋਂ 55 ਦਿਨ ਤੱਕ। ਇਹ ਨਹੀਂ ਹੈਗਾ ਕਿ 45 ਦਿਨ ਤੋਂ ਪਹਿਲਾਂ ਕਰ ਲਈਏ, ਜਿਵੇਂ ਨਵੰਬਰ 'ਚ ਬੀਜੀ ਕਣਕ ਉਹ 'ਚ 35 ਦਿਨ ਤੋਂ ਪਹਿਲਾਂ ਕਰ ਦਈਏ, ਇਹ ਵੀ ਨਹੀਂ ਕਰ ਸਕਦੇ, 45 ਤੋਂ ਬਾਅਦ ਵੀ ਨਹੀਂ ਕਰ ਸਕਦੇ। ਜੇ ਆਪਾਂ ਅੱਗੇ ਪਿੱਛੇ ਸਪਰੇਅ ਕਰਦੇ ਹਾਂ ਤਾਂ ਫਿਰ ਬੂਟਿਆਂ ਦੀਆਂ ਗੰਢਾਂ ਦੇ ਵਿਚਕਾਰ ਜਿਹੜਾ ਫਾਸਲਾ ਕਿਸਾਨ ਵੀਰੋ ਘੱਟ ਜਾਂਦਾ, ਇਹਦੀ ਟੋਕਸੀਸਿਟੀ, ਇਹਦੀ ਸਟਰੈਸ ਕਾਫੀ ਆਉਂਦੀ ਹੈ ਫਸਲ 'ਤੇ, ਫਿਰ ਗੰਢਾਂ ਜਿਹੜੀਆਂ ਮੋਟੀਆਂ ਹੋ ਜਾਂਦੀਆਂ, ਸਿਰੇ ਵਾਲਾ ਪੱਤਾ ਮੋਟਾ ਹੋ ਕੇ ਪਿਆਜ਼ ਦੀ ਭੂਕ ਵਾਂਗੂ ਹੋ ਜਾਂਦਾ ਅਤੇ ਸਿੱਟੇ ਗੋਹ 'ਚ ਫਸੇ ਰਹਿ ਜਾਂਦੇ ਆ। ਇਹ ਮੈਂ ਤੈਨੂੰ ਫੋਟੋ ਨਾਲ ਦਿਖਾਈ ਹੋਈ ਹੈ। ਅਤੇ ਇਹਦਾ ਜਿਹੜਾ ਇਲਾਜ ਆ ਉਹ ਸਹੀ ਸਮੇਂ ਸਿਰ ਜਿਹੜੀ 2,4-D ਦੀ ਸਪਰੇਅ ਕਰਨੀ, ਉਹੀ ਇਲਾਜ ਆ, ਮੌਕੇ 'ਤੇ ਇਹਦਾ ਕੋਈ ਇਲਾਜ ਨਹੀਂ ਹੁੰਦਾ, ਇਹਦਾ ਝਾੜ 'ਤੇ ਅਸਰ ਪੈਂਦਾ। ਦੂਸਰਾ ਕਾਰਨ ਹੈ ਮੈਂਗਨੀਜ਼ ਦੀ ਘਾਟ। ਮੈਂਗਨੀਜ਼ ਦੀ ਘਾਟ ਕਿਸਾਨ ਵੀਰੋ ਪਹਿਲਾਂ ਵੀ ਮੈਂ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕਰਦਾ ਰਿਹਾ ਕਿ ਹਲਕੀਆਂ ਜ਼ਮੀਨਾਂ 'ਚ ਕਣਕ ਝੋਨਾ ਫਸਲੀ ਚੱਕਰ 'ਚ ਤਾਂ ਹੁਣ ਦਰਮਿਆਨੀਆਂ ਜ਼ਮੀਨਾਂ ਜਾਂ ਉਸ ਤੋਂ ਦਰਮਿਆਨੀਆਂ ਤੋਂ ਵੀ ਭਾਰੀਆਂ ਜ਼ਮੀਨਾਂ ਵੱਲ ਨੂੰ ਜੇ ਆਪਾਂ ਜਾਈਏ ਤਾਂ ਕਈ ਥਾਵਾਂ 'ਤੇ ਘਾਟ ਇਹਦੀ ਦੇਖਣ ਨੂੰ ਮਿਲਦੀ ਹੈ ਚੰਗੀਆਂ ਜ਼ਮੀਨਾਂ 'ਚ ਮੈਂਗਨੀਜ਼ ਦੀ ਘਾਟ, ਕਿਉਂਕਿ ਇਹ ਆਪਾਂ ਸਪਰੇਅ ਰਾਹੀਂ ਪੂਰੀ ਕਰ ਸਕਦੇ ਹਾਂ, ਬਹੁਤ ਘੱਟ ਮਾਤਰਾ 'ਚ ਚਾਹੀਦਾ ਹੁੰਦਾ। 1 ਕਿੱਲੋ ਆਪਾਂ 200 ਲੀਟਰ ਮਗਰ ਸਪਰੇਅ ਕਰਨੀ ਹੁੰਦੀ ਹੈ, ਪਰ ਕਈ ਵਾਰ ਸਮੇਂ ਸਿਰ ਆਪਾਂ ਸਪਰੇਅ ਨਹੀਂ ਕਰਦੇ। ਇਹਦੀ ਸਪਰੇਅ ਕਦੋਂ ਕਰਨੀ ਹੈ? ਜਾਂ ਤਾਂ ਆਪਾਂ ਕੋਰ 'ਤੇ ਕਰਨੀ ਹੈ ਪਹਿਲੇ ਪਾਣੀ ਤੋਂ ਪਹਿਲਾਂ, ਜਾਂ ਜ਼ਰੂਰਤ ਅਨੁਸਾਰ ਉਦੋਂ ਬਾਅਦ 2-3 ਸਪਰੇਆਂ ਕਰ ਸਕਦੇ ਹਾਂ। ਇਹਦੇ ਘਾਟ ਕਾਰਨ ਕੀ ਹੁੰਦਾ ਹੈ, ਜੇ ਤਾਂ ਆਪਾਂ ਸਮੇਂ ਸਿਰ ਕਰਦੇ, ਵਿਚਕਾਰਲੇ ਪੱਤਿਆਂ 'ਤੇ ਪਹਿਲਾਂ ਨਿਸ਼ਾਨੀਆਂ ਆਉਂਦੀਆਂ, ਜੇ ਨਾ ਕਰੀਏ ਤਾਂ ਫਿਰ ਹੌਲੀ ਹੌਲੀ ਸਭ ਤੋਂ ਉੱਪਰਲੇ ਪੱਤੇ 'ਤੇ ਨਿਸ਼ਾਨੀਆਂ ਚਲੀਆਂ ਜਾਂਦੀਆਂ ਜਦੋਂ ਫਸਲ ਨਿਸਾਰੇ 'ਤੇ ਆਉਂਦੀ ਹੈ। ਪੱਤੇ ਦਾ ਹੇਠਲਾ 2/3 ਹਿੱਸਾ ਜਿਹੜਾ ਹੁੰਦਾ, 2/3 ਹਿੱਸਾ, ਉਹ ਨਾੜੀਆਂ ਵਿਚਕਾਰਲੇ ਹਿੱਸੇ ਦੇ ਉੱਪਰ ਨੂੰ ਹਲਕੇ ਚਿੱਟੇ ਤੋਂ ਹਲਕੇ ਪੀਲੇ ਜਾਂ ਜਾਮਣੀ ਰੰਗ ਦੀਆਂ ਧਾਰੀਆਂ ਪੈ ਜਾਂਦੀਆਂ ਪੱਤਿਆਂ 'ਤੇ। ਕਣਕ ਦੇ ਸਿੱਟੇ ਦਾਤੀ ਵਾਂਗੂ ਮੁੜ ਕੇ ਨਿਕਲਦੇ ਆ। ਇਹ ਮੈਂ ਪਹਿਲੀ ਏਡੂ ਫੋਟੋ 'ਚ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਸੀ। ਸਪਰੇਅ ਕਰਨੀ ਬੜੀ ਜ਼ਰੂਰੀ ਹੈ। ਇਹ ਤੀਸਰੀ ਜਿਹੜੀ ਫੋਟੋ ਹੁਣ ਤੁਸੀਂ ਸਾਹਮਣੇ ਦੇਖ ਰਹੇ ਆ, ਇਹ ਹੈਗੀ ਡਾਊਨੀ ਮਾਈਲਡਿਊ, ਉੱਲੀ ਰੋਗ ਹੈ ਇੱਕ। ਇਹ ਉੱਲੀ ਆ ਜਿਹੜੀ ਮਿੱਟੀ 'ਚ ਜਿਉਂਦੀ ਰਹਿੰਦੀ ਹੈ। ਖੇਤਾਂ ਦੇ ਨੀਵੇਂ ਪਾਸੇ ਜਿੱਥੇ ਪਾਣੀ ਜ਼ਿਆਦਾ ਖੜ੍ਹਦਾ, ਉੱਥੇ ਇਹ ਜਿਹੜੀ ਉੱਲੀ ਆ ਉਹ ਹਮਲਾ ਕਰਦੀ ਫਸਲ 'ਤੇ। ਬੂਟੇ ਛੋਟੇ ਰਹਿ ਜਾਂਦੇ ਆ, ਪੱਤੇ ਪੀਲੇ ਪੈ ਜਾਂਦੇ ਆ, ਪੱਤੇ ਸੁੱਕ ਜਾਂਦੇ ਆ, ਪੱਤੇ ਪਾਟ ਜਾਂਦੇ ਆ ਅਤੇ ਸਿੱਟੇ ਆ ਜਿਹੜੇ ਉਹ ਮਤਲਬ ਸੁੰਗੜੇ ਜਿਹੇ, ਪੱਤੇ ਵੀ ਸੁੰਗੜੇ ਜਿਹੇ ਹੋ ਜਾਂਦੇ ਆ, ਪੱਤੇ ਇਕੱਠੇ ਜਿਹੇ ਹੋ ਜਾਂਦੇ ਆ। ਤਾਂ ਇਹ ਤੁਸੀਂ ਫੋਟੋ ਦੇਖ ਰਹੇ ਆ, ਡਾਊਨੀ ਮਾਲਡਿਊ ਇਹ ਰੋਗ ਪੈ ਜਾਂਦਾ, ਉੱਲੀ ਰੋਗ। ਇਹਦਾ ਇਲਾਜ ਇੱਕੋ ਹੀ ਹੈ ਕਿ ਆਪਾਂ ਪਾਣੀ ਜ਼ਿਆਦਾ ਖੇਤ ਦੇ ਵਿੱਚ ਖੜ੍ਹਾ ਨਹੀਂ ਹੋਣ ਦੇਣਾ। ਜਿੱਥੇ ਨੀਵੇਂ ਥਾਵਾਂ 'ਤੇ ਪਾਣੀ ਖੜ੍ਹਦਾ, ਉੱਥੇ ਐਂ ਪੱਤੇ ਨਾ ਉਹ ਐਂ ਹੋ ਜਾਂਦੇ ਜਿਵੇਂ ਸਲਾਬੇ ਜਿਹੇ ਨਹੀਂ ਹੋਏ ਹੁੰਦੇ, ਵੀ ਕੋਈ ਚੀਜ਼ ਸਲਾਬ ਕੇ ਅਤੇ ਸੁੰਗੜ ਜੇ ਜਾਵੇ, ਅਤੇ ਉਹਦੇ ਵਿੱਚੋਂ ਬਾਅਦ 'ਚੋਂ ਜਿਹੜੇ ਸਿੱਟੇ ਆ ਉਹ ਵੀ ਜਿਹੜੇ ਸਹੀ ਤਰੀਕੇ ਨਹੀਂ ਨਿਕਲਦੇ, ਸਾਈਜ਼ ਛੋਟਾ ਨਿਕਲ ਆਉਂਦਾ ਅਤੇ ਉਹਦੇ ਵਿੱਚ ਦਾਣੇ ਆ ਜਿਹੜੇ ਉਹ ਵੀ ਸਹੀ ਸਾਈਜ਼ ਦੇ, ਸਹੀ ਕੁਆਲਿਟੀ ਦੇ, ਉਹਨਾਂ ਦਾ ਭਾਰ ਆ ਜਿਹੜਾ ਸਹੀ ਨਹੀਂ ਬਣਦਾ। ਇਹਦਾ ਇਲਾਜ ਆ ਖੇਤ 'ਚ ਪਾਣੀ ਨਹੀਂ ਖੜ੍ਹਾ ਹੋਣ ਦੇਣਾ। ਸੋ ਜੇ ਹੁਣ ਇਸ ਟਾਈਮ 'ਤੇ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਸਮੱਸਿਆ ਨਜ਼ਰ ਆ ਰਹੀ ਹੈ, ਤੁਸੀਂ ਆਪਦੇ ਖੇਤ 'ਚ ਇਹ ਧਿਆਨ ਦਿਓ ਕਿ ਤੁਸੀਂ 2,4-D ਦੀ ਸਪਰੇਅ ਦੀ ਅਗੇਤ ਪਛੇਤ ਕੀਤੀ ਹੈ ਜਾਂ ਤੁਸੀਂ ਮੈਗਨੀਜ਼ ਦੀ ਸਪਰੇਅ ਨਹੀਂ ਕੀਤੀ। ਨਿਸ਼ਾਨੀਆਂ ਤੁਹਾਨੂੰ ਮੈਂ ਤਿੰਨੇ ਦਿਖਾ ਤੀਆਂ, ਜਾਂ ਫਿਰ ਤੁਹਾਡੇ ਕੋਈ ਖੇਤ ਦੇ ਕਿਸੇ ਭਾਗ ਦੇ ਵਿੱਚ ਪਾਣੀ ਜਿੱਥੇ ਖੜ੍ਹਦਾ ਰਿਹਾ ਉੱਥੇ ਇਹ ਸਮੱਸਿਆ ਆਈ ਹੈ, ਤਾਂ ਇਹਦਾ ਆਪਾਂ ਧਿਆਨ ਰੱਖ ਕੇ ਇਲਾਜ ਕਰ ਸਕਦੇ ਹਾਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।